ਤਾਂ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਲਗਾਤਾਰ ਨੌਜਵਾਨ ਜਿਹੜੇ ਬੰਨ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ। ਕੁਝ ਕੁਝ ਮਿੰਟ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਆ, ਜਿਸ ਦੇ ਵਿੱਚ ਬੰਨ ਟੁੱਟਣ ਦਾ ਜਿਹੜਾ ਖਤਰਾ ਜਿਹੜਾ ਜਤਾਇਆ ਜਾ ਰਿਹਾ ਕਿ ਬੰਨ ਜਿਹੜਾ ਉਹ ਨੇੜੇ ਪਹੁੰਚ ਚੁੱਕਿਆ ਵਾ, ਟੁੱਟ ਸਕਦਾ ਵਾ। ਤਾਂ ਕੀ ਅਸਲੀਅਤ ਆ, ਕੀ ਹਕੀਕਤ ਆ, ਉਹੀ ਜਾਣਨ ਦੇ ਸਸਰਾਲੀ ਪਿੰਡ ਦੇ ਵਿੱਚ ਪਹੁੰਚਿਆ। ਤਾਂ ਇੱਥੇ ਨੌਜਵਾਨ ਨੇ ਜਿਹੜੇ ਉਹ ਲਗਾਤਾਰ ਕੰਮ ਕਰ ਰਹੇ ਨੇ ਆਪਣੇ ਪੱਧਰ ਤੇ। ਤਾਂ ਇਹ ਨੌਜਵਾਨ ਨੇ ਕੁਝ ਇੱਥੇ ਜਿਹੜੇ ਰਾਤ ਤੋਂ ਨੇ, ਗੱਲਬਾਤ ਕਰਦੇ ਆ। ਵੀਰੇ, ਇਹ ਤੁਸੀਂ ਇਸੇ ਪਿੰਡ ਦੇ ਹੋ ਜੀ?
ਹਾਂਜੀ ਹਾਂਜੀ ਵੀਰੇ, ਮੈਂ ਇਸੇ ਪਿੰਡ ਤੋਂ ਆ। ਅਸੀਂ ਤਕਰੀਬਨ ਰਾਤ ਦੇ ਸਾਢੇ ਦਸ ਵਜੇ ਤੋਂ ਇੱਥੇ ਲੱਗ ਰਹੇ ਆ।
ਅੱਛਾ ਜੀ।
ਤੇ ਸਾਡੇ ਦੇਖਦੇ ਦੇਖਦੇ ਹੀ ਵੀਰੇ, ਸਾਰੇ ਜਿੰਨੇ ਪਿੰਡਾਂ ਦੇ ਆਪਣੇ ਸਾਥੀ ਆ, ਸਾਰੇ ਉਹਨਾਂ ਵੱਲੋਂ ਜੋ ਵੀ ਆ ਪ੍ਰਬੰਧ ਕੀਤੇ ਜਾ ਰਹੇ ਆ, ਠੀਕ ਹੈ ਜੀ।
ਹਾਂਜੀ,
ਤੇ ਸਾਡੇ ਦੇਖਦੇ ਦੇਖਦੇ ਘੱਟੋ ਘੱਟ ਵੀ ਬਹੁਤ ਜ਼ਿਆਦਾ ਜ਼ਮੀਨ ਡਿੱਗ ਚੁੱਕੀ ਆ।
ਅੱਛਾ।
ਠੀਕ ਹੈ ਜੀ। ਤਕਰੀਬਨ ਫਿਰ ਵੀ ਅਸੀਂ ਵਾਹਿਗੁਰੂ ਦੇ ਆਸਤੇ ਆ, ਕੋਸ਼ਿਸ਼ਾਂ ਚੱਲਦੀਆਂ ਪਈਆਂ, ਅਗਰ ਕੋਸ਼ਿਸ਼ ਪੂਰੀ ਹੈ ਵੀ ਟੁੱਟਣ ਨਹੀਂ ਦੇਵਾਂਗੇ।
ਹਾਂ, ਕਿੰਨਾ ਕੁ ਜਿਹੜਾ ਬੰਨ ਉਹ ਨੇੜੇ ਪਹੁੰਚ ਗਿਆ, ਕਿਉਂਕਿ ਵੀਡੀਓ ਕੁਝ ਮਿੰਟ ਪਹਿਲਾਂ ਵਾਇਰਲ ਹੋਈ ਹੈ?
ਠੀਕ ਹੈ ਜੀ। ਵੀਹ ਜਾਂ ਪੱਚੀ ਫੁੱਟ ਦਾ ਫਰਕ ਆ ਬੰਨ ਦੇ ਕੋਲੋਂ।
ਅੱਛਾ।
ਠੀਕ ਹੈ ਜੀ। ਪਾਣੀ ਲੱਗ ਕੇ ਬੰਨ ਨਾਲ ਵਾਪਸ ਮੁੜਦਾ ਪਿਆ ਵਾ।
ਰਾਤ ਕਿੰਨਾ ਕੁ ਫਰਕ ਸੀਗਾ ਜੇਕਰ ਰਾਤ ਦੀ ਗੱਲ ਕਰਾਂ?
ਘੱਟੋ ਘੱਟ ਵੀਰੇ ਦੋ ਕਿੱਲੇ ਦੇ ਜਿੰਨਾ ਲੰਮਾ ਸੀਗਾ ਬੰਨ।
ਅੱਛਾ।
ਇਹ ਇਹ ਦੇਖ ਲਓ ਤੁਸੀਂ ਅੱਠ ਦਸ ਘੰਟਿਆਂ ਦੇ ਵਿੱਚ ਵਿੱਚ ਕਿੰਨਾ ਬੰਨ ਟੁੱਟ ਚੁੱਕਿਆ ਵਾ।
ਹਾਂ, ਇਹ ਜਿਹੜੇ ਨੌਜਵਾਨ ਇੱਥੇ ਸੇਵਾ ਕਰ ਰਹੇ ਆ, ਇਹ ਸਾਰੇ ਆਸ-ਪਾਸ ਦੇ ਪਿੰਡਾਂ ਦੇ ਆ?
ਹਾਂਜੀ ਵੀਰੇ, ਸਾਰੇ ਆਸ-ਪਾਸ ਦੇ ਪਿੰਡਾਂ ਦੇ ਆ।
ਅੱਛਾ।
ਹਾਂਜੀ ਹਾਂਜੀ।
ਤਾਂ ਸਸਰਾਲੀ ਪਿੰਡ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੰਨ ਮਜ਼ਬੂਤ ਕਰਨ ਦੇ ਲਈ ਨੌਜਵਾਨ ਲਗਾਤਾਰ ਕੰਮ ਕਰ ਰਿਹਾ। ਤਾਂ ਇੱਕ ਤਸਵੀਰ ਦੇਖੋ, ਇੱਥੇ ਲੰਗਰ ਦਾ ਪ੍ਰਬੰਧ ਵੀ ਜਿਹੜਾ ਇਹਨਾਂ ਵੀਰਾਂ ਦੇ ਵੱਲੋਂ ਕੀਤਾ ਗਿਆ, ਪ੍ਰਸ਼ਾਦ ਜਿਹੜਾ ਵਰਤਾਇਆ ਜਾ ਰਿਹਾ ਵਾ। ਤਾਂ ਗੱਲਬਾਤ ਕਰਾਂਗੇ ਕਿ ਕਿੱਥੋਂ ਇਹ ਵੀਰ ਪਹੁੰਚੇ ਨੇ। ਤਾਂ ਇਹ ਤਸਵੀਰ ਦੇਖ ਸਕਦੇ ਹੋ ਕਿ ਇੱਥੇ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਅਕਸਰ ਕਿਹਾ ਜਾਂਦਾ ਕਿ ਜਦੋਂ ਵੀ ਕਿਤੇ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ ਮੁਸੀਬਤ ਆਉਂਦੀ ਹੈ ਤਾਂ ਪੰਜਾਬੀ ਪਹਿਲਾਂ ਪਹੁੰਚਦੇ ਆ, ਲੰਗਰ ਲੈ ਕੇ ਪਹੁੰਚਦੇ ਆ, ਜਾਂ ਜੋ ਜ਼ਰੂਰਤ ਦਾ ਸਮਾਨ ਹੁੰਦਾ ਉਹ ਲੈ ਕੇ ਪਹੁੰਚਦੇ ਆ। ਤਾਂ ਇਹ ਦੇਖ ਸਕਦੇ ਹੋ ਅੱਜ ਪੰਜਾਬ ਦੇ ਉੱਪਰ ਮੁਸੀਬਤ ਪਈ ਆ ਤਾਂ ਖੁਦ ਪੰਜਾਬੀ ਨੇ ਜਿਹੜੇ ਉਹ ਅੱਗੇ ਆ ਰਹੇ ਨੇ ਤੇ ਲਗਾਤਾਰ ਸਹਾਇਤਾ ਜਿਹੜੀ ਕਰ ਰਹੇ ਆ। ਤਾਂ ਬਾਈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿੱਥੋਂ ਆਏ ਨੇ। ਵੀਰੇ, ਕਿਹੜੀ ਜਗ੍ਹਾ ਤੋਂ ਲੈ ਕੇ ਆਏ ਜੀ?
ਸਸਰਾਲੀ ਕਲੋਨੀ ਸਾਡਾ ਜੀ।
ਅੱਛਾ ਵੀਰੇ, ਬੰਨ ਦੀ ਗੱਲ ਕਰਾਂ, ਕਿੰਨਾ ਕੁ ਜਿਹੜਾ ਫਰਕ ਪਿਆ ਪਹਿਲਾਂ ਨਾਲੋਂ? ਜਿਹੜੇ ਕਹਿੰਦਾ ਵੀ ਇੱਕ ਵੀਡੀਓ ਵਾਇਰਲ ਹੋਈ ਆ ਥੋੜੇ ਸਮਾਂ ਪਹਿਲਾਂ ਕਿ ਟੁੱਟਿਆ ਥੋੜਾ ਜਿਹਾ?
ਟੁੱਟਿਆ ਨਹੀਂ ਭਾਜੀ,
ਪਿਆ, ਇਹ ਦਿਨ ਪਰ ਦਿਨ
ਨੇੜੇ ਆ ਗਿਆ।
ਅੱਛਾ।
ਬਲੀ ਬਹੁਤ ਨੇੜੇ ਆ ਗਿਆ। ਇੱਥੋਂ ਦਸ ਪੰਦਰਾਂ ਕਿੱਲੇ ਮਤਲਬ ਪਿੱਛੇ ਸੀ ਦਰਿਆ, ਜਿਹੜਾ ਕਿ ਪੰਜ ਚਾਰ ਦਿਨਾਂ ਦੇ ਵਿੱਚ ਨੇੜੇ ਆ ਗਿਆ।
ਹਾਂ।
ਜਿਹੜਾ ਹੁਣ ਦੇ ਹਾਲਾਤ ਆ, ਹੁਣ ਤਾਂ ਤੁਸੀਂ ਦੇਖ ਰਹੇ ਆ, ਹੁਣ ਤਾਂ ਜਮਾਂ ਹੀ ਬੰਨ ਦੇ ਨਾਲ ਆ ਗਿਆ। ਹੁਣ ਤਾਂ ਪੂਰਾ ਖਤਰੇ ਵਾਲਾ ਹੈ, ਕਿਸੇ ਟਾਈਮ ਵੀ ਟੁੱਟ ਸਕਦਾ।
ਕਿੰਨੇ ਕੁ ਦਿਨਾਂ ਤੋਂ ਸੇਵਾ ਚੱਲ ਰਹੀ ਹੈ ਇੱਥੇ?
ਅੱਠ ਦਿਨਾਂ ਤੋਂ ਜੀ।
ਅੱਠ ਤੋਂ ਅੱਠ ਤੋਂ ਦਸ ਦਿਨ ਹੋ ਗਏ।
ਅੱਛਾ, ਤਾਂ ਬਿਲਕੁਲ ਇਹ ਦੇਖ ਸਕਦੇ ਹੋ ਜੀ ਕਿ ਇੱਥੇ ਸੇਵਾ ਜਿਹੜੀ ਇਹਨਾਂ ਵੀਰ ਹੁਣਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ। ਇੱਕ ਪਾਸੇ ਬੰਨ ਮਜ਼ਬੂਤ ਕੀਤਾ ਜਾ ਰਿਹਾ ਹੈ, ਦੇਖੋ ਕਿ ਇੱਥੇ ਦਰਖਤਾਂ ਦੀ ਕਟਾਈ ਆ ਜਿਹੜੀ ਉਹ ਵੀ ਕੀਤੀ ਗਈ ਆ ਤਾਂ ਕਿ ਬੰਨ ਆ ਜਿਹੜਾ ਉਹਨੂੰ ਪੱਕਾ ਕੀਤਾ ਜਾ ਸਕੇ। ਤਾਂ ਲਗਾਤਾਰ ਇੱਥੇ ਜੋ ਪਿੰਡ ਦੇ ਨੌਜਵਾਨ ਨੇ, ਇਲਾਕੇ ਦੇ ਨੌਜਵਾਨ ਨੇ, ਉਹ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਆਪਣੇ ਪੱਧਰ ਤੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ। ਦੇਖ ਸਕਦੇ ਹੋ ਮਿੱਟੀ ਦੇ ਬੈਗ ਨੇ ਜਿਹੜੇ ਜਾਂ ਥੈਲੇ ਨੇ ਉਹ ਭਰ ਕੇ ਇੱਥੇ ਲਗਾਏ ਜਾ ਰਿਹਾ, ਸੈਂਡ ਬੈਗ। ਤਾਂ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਇਸ ਮੌਕੇ ਕਿ ਕਿਸ ਤਰੀਕੇ ਦੇ ਹਾਲਾਤ ਪਿੰਡ ਸਸਰਾਲੀ ਦੇ ਵਿੱਚ ਆ ਜਿਹੜੇ ਉਹ ਬਣੇ ਹੋਏ ਆ। ਤਾਂ ਲਗਾਤਾਰ ਇੱਥੇ ਨੌਜਵਾਨ ਨੇ ਜਿਹੜੇ ਉਹ ਕੰਮ ਕਰ ਰਹੇ ਆ।